ਸਾਡਾ ਮਨਜੀਤ ਕੌਰ।
ਇਹ ਜਿਹੜਾ ਘਰ ਤੁਹਾਡਾ ਢਹਿ ਰਿਹਾ?
ਹਾਂ, ਸਾਡਾ ਟਾਇਰ ਹੈ।
ਕੀ ਕਾਰਨ ਹੋਗਾ ਜਿਹੜਾ?
ਕਾਰਨ ਪਹਿਲਾ ਪਰਚਾ ਹੈਗਾ ਸੀ, ਹੁਣ ਤਾਂ ਨਹੀਂ ਪਰਚਾ ਹੈਗਾ ਕੋਈ ਵੀ।
ਕਾਹਦਾ ਪਰਚਾ ਸੀਗਾ?
ਪਰਚਾ ਪਹਿਲਾਂ ਉਹ ਨਾ ਮੁੰਡਾ ਕੋਈ ਆਇਆ ਸੀ ਆਪਣੇ ਘਰੇ, ਉਹ ਫੜਾ ਗਿਆ ਸੀ, ਉਹਦੇ ਨਾਲ ਹੀ ਫੜਾ ਗਿਆ, ਫੜ- ਇਹ ਵੀ ਫੜਾ ਗਿਆ ਬਸ।
ਕਿੰਨਾ ਫੜਿਆ ਹੈ?
ਬਈ ਉਹਦੇ ਕੋਲ ਪਤਾ ਨਹੀਂ ਕੀ ਕੁਝ ਫੜਿਆ, ਮੈਨੂੰ ਤਾਂ ਨਹੀਂ ਪਤਾ। ਮੈਂ ਤਾਂ ਉਦੋਂ ਮੈਨੂੰ ਅਟੈਕ ਹੋਇਆ ਹੋਇਆ ਆਇਆ, ਮੈਂ ਤਾਂ ਦਾਖਲ ਹੈਗੀ ਆ ਜੀ। ਤੇ ਮੈਨੂੰ ਇਸ ਗੱਲਾਂ ਦਾ ਨਹੀਂ ਪਤਾ ਤੇ ਵੀ ਪਰਚਾ ਸਾਡੇ ਤੇ ਕਿ ਬੜੇ ਟਾਈਮ ਦਾ ਹੈ। ਹਾਂ, ਹੁਣ ਤਾਂ ਐ ਨਹੀਂ ਨਹੀਂ, ਅੰਦਰ ਹੋਇਆ ਹੈ ਕਿ।
ਬਾਹਰ ਬਾਹਰ ਸੀਗਾ? ਜ਼ਮਾਨਤ ਤੇ ਆਇਆ ਸੀ? ਅੰਦਰ ਹੀ ਹੈ ਜੀ?
ਹਾਂ, ਜ਼ਮਾਨਤ ਤੇ ਜ਼ਮਾਨਤ ਤੇ ਆ ਗਿਆ ਸੀ।
ਆ ਗਿਆ ਸੀ ਬਾਹਰ?
ਹਾਂ, ਬਾਹਰ।
ਅੱਛਾ, ਅੱਜ ਤੁਹਾਨੂੰ ਜਾਣਕਾਰੀ ਦਿੱਤੀ ਇਹਨਾਂ ਨੇ ਢਾਉਣ ਦੀ?
ਇਹ ਢਾਉਣ ਦੀ ਜਾਣਕਾਰੀ ਦਿੱਤੀ ਏ ਤੇ ਅਸੀਂ ਦੂਜਾ ਨਾ ਵੀ ਸਾਡੀ ਨੂੰਹ ਦੀ ਸਾਨੂੰ ਬਣ ਗਏ, ਉਹਦੀ ਡਿਲੀਵਰੀ ਹੋਈ ਏ ਤੇ ਵੱਡੇ ਆਪਰੇਸ਼ਨ ਨਾਲ, ਤੇ ਉਹ- ਅਸੀਂ ਉੱਥੇ ਦੂਜਾ ਉਹਨੂੰ ਵੀ ਲੈ ਗਏ ਤੇ ਅਜੇ ਹੈਗੀ ਉੱਥੇ ਹਸਪੀਟਲ, ਉਹ ਉਹ ਕਰਲਾਈ ਜਾਂਦੀ ਏ।
ਠੀਕ।
ਜੇ ਉਹਨੂੰ ਕੁਛ ਹੋਣ ਦਾ ਭਾਣਾ ਬਣ ਗਿਆ ਤੇ ਫਿਰ ਕੀ ਬਣੇਗਾ? ਹੈ ਫਿਰ ਤੁਸੀਂ ਐਵੇਂ ਆਓਗੇ, ਫਿਰ ਐਵੇਂ ਆਣਾ ਤੁਸੀਂ, ਠੀਕ ਹੈ ਨਾ? ਜੇ ਉਹ ਇਵੇਂ ਕਿਵੇਂ ਹੋ ਗਏ ਤਾਂ ਅਸੀਂ ਕੀ ਕਰਾਂਗੇ? ਜੇ ਮੈਂ ਇਵੇਂ ਕਿਵੇਂ ਜਾਂ ਮੈਂ ਇਸ ਤਰ੍ਹਾਂ ਹੋ ਗਈ ਤੇ ਫਿਰ ਕੀ ਕਰਾਂਗੇ? ਹੈਂ?
ਇਨਸਾਫ ਮਿਲਣਾ ਚਾਹੀਦਾ, ਕੋਈ ਜਾਂਚ ਹੋਣੀ ਚਾਹੀਦੀ ਹੈ।
ਹਾਂ, ਹੈਂ, ਇਹ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਕਿ ਇਹ ਸਾਡੇ ਨਾਲ ਕੀ ਭਾਣਾ ਬਣ ਗਈ ਆ, ਹੈਂ।
ਮੁੰਡਾ ਵੱਡਾ ਹੀ ਸੀ ਤੁਹਾਡਾ?
ਹੈਂ? ਨਹੀਂ, ਮੁੰਡਾ ਨਹੀਂ, ਮੇਰੇ ਘਰ ਵਾਲਾ।
ਘਰ ਵਾਲਾ ਤੁਹਾਡਾ?
ਹਾਂ, ਮੇਰੇ ਘਰ ਵਾਲਾ।
ਉਹਦੇ ਤੇ ਹੀ?
ਹੈਂ?
ਉਹਦੇ ਤੇ ਪਰਚਾ ਦਰਜ?
ਹਾਂ, ਉਹਦੇ ਤੇ, ਮੁੰਡਾ ਤੇ ਕੋਈ ਨਹੀਂ ਮੇਰਾ ਤੇ। ਹਾਂ, ਮੁੰਡਾ ਤੇ ਕੋਈ ਨਹੀਂ, ਤਿੰਨ ਮੇਰੇ ਮੁੰਡੇ ਨੇ।
ਦੇਖੋ, ਡਰਾਈਵ ਜਿਹੜੀ ਹੈ ਨਾ, ਇਹ ਇਹ ਜਿਹੜਾ ਹੈਗਾ ਸਭ ਬੂਟਾ ਸਿੰਘ ਦਾ ਘਰ ਹੈਗਾ, ਇਹ ਗੱਟੀ ਰਾਜੂਗੜ੍ਹ ਪਿੰਡ ਦੇ ਵਿੱਚ। ਇਸ ਸੰਬੰਧੀ ਸਾਨੂੰ ਡੀਐਮ ਸਾਹਿਬ ਵੱਲੋਂ ਜਿਹੜੇ ਆਰਡਰ ਹੋਏ ਨੇ ਵੀ ਇਹ ਇਹਨੇ ਜਿਹੜੀ ਹੈ ਇਨਕਰੋਚਮੈਂਟ ਜਿਹੜੀ ਕੀਤੀ ਹੋਈ ਹੈ, ਪ੍ਰੋਵਿੰਸ਼ੀਅਲ ਗਵਰਨਮੈਂਟ ਦੀ ਜਗ੍ਹਾ ਹੈਗੀ ਹੈ ਤੇ ਇਹਨੂੰ ਖਾਲੀ ਕਰਾਇਆ ਜਾਵੇ, ਤੇ ਇਹ ਇਹਨੇ ਗਲਤ ਇਨਕਰੋਚਮੈਂਟ ਕੀਤੀ। ਉਸ ਸੰਬੰਧ ਦੇ ਵਿੱਚ ਸਾਡੇ ਨਾਲ ਤਹਿਸੀਲਦਾਰ ਸਾਹਿਬ ਆਏ ਹੋਏ ਨੇ, ਮੇਰੇ ਨਾਲ ਡੀਐਸਪੀ ਸਾਹਿਬ ਨੇ ਐਂਡ ਐਸਐਚਓ ਆਏ ਹੋਏ ਨੇ। ਅਸੀਂ ਇਹਨਾਂ ਦੀ ਹੈਲਪ ਵਾਸਤੇ ਇੱਥੇ ਆਏ ਹੋਏ ਹਾਂ। ਬਾਕੀ ਜਿਹੜਾ ਹੈਗਾ ਇਹ ਬੰਦਾ ਜਿਹੜਾ ਹੈਗਾ ਇਹਦੇ ਇਹ ਨਟੋਰੀਅਸ ਬੰਦਾ ਹੈਗਾ, ਇਹਦੇ ਖਿਲਾਫ ਐਨਡੀਪੀਐਸ ਐਕਟ ਦਾ ਵੀ ਮੁਕੱਦਮਾ ਦਰਜ ਰਜਿਸਟਰ ਹੋਇਆ ਹੈ। ਦੋ ਕਿਲੋ ਹੈਰੋਇਨ ਦੇ ਵਿੱਚ ਇਹ ਬੇਲ ਬੇਲ ਆਊਟ ਹੈਗਾ ਤੇ ਹੁਣ ਵੀ ਇਹਦੇ ਬਾਰੇ ਜਿਹੜੀ ਹੈਗੀ ਸਾਡੇ ਕੋਲ ਇਨਪੁਟ ਚੱਲ ਰਹੀ ਹੈ ਵੀ ਇਹ ਕੰਮ ਕਰ ਰਿਹਾ। ਇਸ ਸੰਬੰਧ ਦੇ ਵਿੱਚ ਜਿਹੜੀ ਹੈਗੀ ਹੈ ਅਮ, ਅਸੀਂ ਇੱਥੇ ਆਏ ਹਾਂ। ਅਸੀਂ ਤੇ ਇਹ ਜਿਹੜੀ ਕਿਉਂਕਿ ਇਲੀਗਲ ਇਨਕਰੋਚਮੈਂਟ ਇਹਨੇ ਕੀਤੀ ਹੋਈ ਹੈ, ਉਸ ਸੰਬੰਧ ਦੇ ਵਿੱਚ ਅਸੀਂ ਡੀਐਮ ਸਾਹਿਬ ਦੀ ਮਦਦ ਲਈ ਇੱਥੇ ਇੱਥੇ ਆਏ ਹੋਏ ਹਾਂ ਤੇ ਇਹ ਇਹ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਇਹ ਪਿੰਡ ਬਿਲਕੁਲ ਸਰਹੱਦ ਤੇ ਸੌ ਮੀਟਰ ਤੋਂ ਵੀ ਘੱਟ ਦੂਰੀ ਤੇ ਮੌਜੂਦ ਹੈ ਔਰ ਇੱਥੇ ਕਾਫੀ ਜ਼ਿਆਦਾ ਸਮਗਲਿੰਗ ਹੁੰਦੀ ਹੈ ਔਰ ਪਹਿਲਾਂ ਵੀ ਕਈ ਜਿਹੜੇ ਇੱਥੇ ਜਿਹੜੇ ਹੈ ਉਹ ਮਾਮਲੇ
ਦੇਖੋ ਜੀ, ਇਹ ਬਿਲਕੁਲ ਲਾਗੇ ਹੈਗਾ ਜੀ, ਬਾਰਡਰ ਦੇ ਨਾਲ ਹੈਗਾ। ਅਸੀਂ ਤੁਹਾਨੂੰ ਦੱਸਦੇ ਹਾਂ ਵੀ ਜਦੋਂ ਵੀ ਯੁੱਧ ਨਸ਼ਾ ਵਿਰੁੱਧ ਜਦੋਂ ਦਾ ਸ਼ੁਰੂ ਹੋਇਆ, ਸਾਡੇ ਡਿਸਟ੍ਰਿਕਟ ਫਿਰੋਜ਼ਪੁਰ ਦੇ ਵਿੱਚ ਸਾਢੇ ਬਾਰਾਂ ਸੌ ਮੁਕੱਦਮਾ ਜਿਹੜਾ ਹੈਗਾ ਐਨਡੀਪੀਐਸ ਐਕਟ ਦਾ ਦਰਜ ਰਜਿਸਟਰ ਕੀਤਾ ਹੈ ਡਿਸਟ੍ਰਿਕਟ ਦੇ ਵਿੱਚ। ਉਸ ਵਿੱਚ ਪੰਦਰਾਂ ਸੌ ਪੰਜਾਹ ਵਿਅਕਤੀ ਜਿਹੜੇ ਅਸੀਂ ਗ੍ਰਿਫਤਾਰ ਕੀਤੇ ਨੇ।
ਦੋ ਸੌ ਇਕੱਤੀ ਕਿਲੋ ਤੋਂ ਉੱਪਰ ਅਸੀਂ ਹੈਰੋਇਨ ਬਰਾਮਦ ਕੀਤੀ ਹੈ, ਕਰੀਬ ਬਾਰਾਂ ਸੌ ਕਿਲੋ ਜਿਹੜੀ ਹੈਗੀ ਪੋਪੀ ਹਸਕ ਬਰਾਮਦ ਕੀਤਾ ਹੈ, ਤੀਹ ਕਿਲੋ ਦੇ ਕਰੀਬ ਅਸੀਂ ਜਿਹੜੀ ਹੈ ਅਫੀਮ ਬਰਾਮਦ ਕੀਤੀ ਹੈ, ਦਸ ਲੱਖ ਦੇ ਲਾਗੇ ਚਾਗੇ ਅਸੀਂ ਜਿਹੜੀ ਹੈਗੀ ਗੋਲੀਆਂ ਬਰਾਮਦ ਕੀਤੀਆਂ ਨੇ, ਸਵਾ ਕਰੋੜ ਤੋਂ ਉੱਪਰ ਡਰੱਗਸ ਮਨੀ ਹੈ ਜਿਹੜੀ ਅਸੀਂ ਹੈ ਬਰਾਮਦ ਕੀਤੀ ਹੈ। ਇਹ ਜਿਹੜਾ ਫਿਰੋਜ਼ਪੁਰ ਡਿਸਟ੍ਰਿਕਟ ਜਿਹੜਾ ਹੈਗਾ ਬਿਲਕੁਲ ਬਾਰਡਰ ਦੇ ਉੱਪਰ ਹੈਗਾ ਤੇ ਇਸ ਦੀ ਜਿਹੜੀ ਹੈਗੀ ਪਿੱਛੇ ਕਾਫੀ ਜ਼ਿਆਦਾ ਚੱਲ ਰਹੀ, ਤੇ ਅਸੀਂ ਜਦੋਂ ਦਾ ਯੁੱਧ ਨਸ਼ਾ ਵਿੱਚ ਸ਼ੁਰੂ ਹੋਇਆ ਤੇ ਸਾਡੀ ਅਚੀਵਮੈਂਟ ਜਿਹੜੀ ਹੈਗੀ ਹੈ ਬਹੁਤ ਜ਼ਿਆਦਾ ਹੈਗੀ ਹੈ। ਸਾਡੇ ਸਾਡੀ ਜਿਹੜੀ ਡਿਸਟ੍ਰਿਕਟ ਦੀ ਪੁਲਿਸ ਜਿਹੜੀ ਹੈਗੀ ਹੈ ਬਿਲਕੁਲ ਨ- ਨਸ਼ੇ ਸੰਬੰਧੀ ਜ਼ੀਰੋ ਟੋਲਰੈਂਸ ਨੀਤੀ ਅਪਣਾਈ ਹੋਈ ਹੈ ਤੇ ਕਿਸੇ ਨੂੰ ਵੀ ਜਿਹੜਾ ਵੀ ਮਿਲਿਆ ਉਹਨੂੰ ਅਸੀਂ ਸਪੇਅਰ ਨਹੀਂ ਕੀਤਾ।
ਸਰ, ਪਹਿਲੇ ਵੀ ਕ- ਕਈਆਂ ਤੇ ਬੁਲਡੋਜ਼ਰ ਚਲਾਇਆ ਗਿਆ
ਹਾਂਜੀ, ਬਿਲਕੁਲ ਜੀ, ਬਿਲਕੁਲ। ਜਿਹੜੀ ਵੀ ਗਵਰਨਮੈਂਟ ਦੀ ਜਗ੍ਹਾ ਤੇ ਜਿਸ ਨੇ ਵੀ ਇਲੀਗਲ ਇਨਕਰੋਚਮੈਂਟ ਕੀਤੀ ਹੋਈ ਹੈ, ਉਹ ਪੈਸੇ ਚਾਹੇ ਉਹਨਾਂ ਨੇ ਦੂਸਰੇ ਅਹ, ਗਲਤ ਵਰਤੇ ਹੋਏ ਨੇ, ਪਰ ਸਾਡੀ ਮੇਨ ਹੈਗੀ ਹੈ ਪ੍ਰਾਇੋਰਟੀ ਵੀ ਜਿਹੜੀ ਗਵਰਨਮੈਂਟ ਦੀ ਜਗ੍ਹਾ ਜਿ- ਜਿੱਥੇ ਇਨਕਰੋਚਮੈਂਟ ਕੀਤੀ ਉਹਨੂੰ ਅਸੀਂ ਖਾਲੀ ਕਰਾਉਣਾ ਸਾਡਾ ਹੈਗਾ। ਜਿਹੜੀ ਡੀਐਮ ਸਾਹਿਬ ਵੱਲੋਂ ਜਿਹੜਾ ਆਰਡਰ ਮਿਲਦਾ, ਅਸੀਂ ਉਹਦੇ ਵਿੱਚ ਆਪਣੀ ਪ੍ਰੋਟੈਕਸ਼ਨ ਦੇ ਕੇ ਤੇ ਅਸੀਂ ਖਾਲੀ ਕਰਾ ਰਹੇ।